ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਵੀ ਸੰਥਿਆ ਚੱਲ ਰਹੀ ਹੈ। ਇਹ ਅਠਾਈ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸੀ। ਅਠਾਈ ਪੌੜੀਆਂ YouTube ਦੀ ਪਲੇਲਿਸਟ ਵਿੱਚ ਪਈਆਂ ਹੋਈਆਂ। ਫਿਰ ਪੁੱਛਣ ਸਿੱਧ ਨਾਨਕਾ ਮਾਤ ਲੋਕ ਵਿੱਚ ਕਿਆ ਵਰਤਾਰਾ। ਕਹਿੰਦੇ ਤਦ ਫਿਰ ਸਿੱਧਾਂ ਨੇ ਪੁੱਛਿਆ, ਹੇ ਨਾਨਕਾ, ਭਾਰਤ ਖੰਡ ਵਿਖੇ ਕੀ ਵਰਤਾਰਾ ਹੈ? ਤੇ ਸਭ ਸਿੱਧੀ ਇਹ ਬੁੱਝਿਆ ਕਲ ਤਾਰਨ ਨਾਨਕ ਅਵਤਾਰਾ। ਸਾਰੇ ਸਿੱਧਾਂ ਨੇ ਗੁਰੂ ਜੀ ਦੇ ਕਥਨ ਅਰ ਤੇਜ ਤੋਂ ਇਹ ਬੁੱਝ ਲਿਆ ਸੀ ਕਿ ਕਲਯੁਗ ਦੇ ਤਾਰਨ ਨੂੰ ਆਇਆ ਇਹ ਨਾਨਕ ਗੁਰ ਅਵਤਾਰ ਹੋਣਾ ਹੈ। ਬਾਬੇ ਆਖਿਆ, ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ। ਫਿਰ ਬਾਬੇ ਨੇ ਕਿਹਾ, ਹੇ ਨਾਥ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਹੇ ਨਾਥ ਜੀ, ਇਹ ਚੁਰਾਸੀ ਸਿੱਧਾਂ ਦੇ ਨਾਲ ਵਾਰਤਾ ਹੋ ਰਹੀ ਹੈ। ਕਹਿੰਦੇ ਸੱਚ ਚੰਦਰਮਾ ਹੈ ਤੇ ਝੂਠ ਹਨੇਰਾ ਹੈ। ਕੂੜ ਅਮਾਵਸ ਵਰਤਿਆ ਹਉ ਭਾਲਣ ਚੜਿਆ ਸੰਸਾਰਾ, ਚੜਿਆ ਭਾਰਾ ਪਾਠ ਥੱਲੇ ਹਾਹਾ ਲੱਗਾ। ਕੂੜ ਅਮਾਵਸ ਕਹਿੰਦੇ ਕੂੜ ਮੱਸਿਆ ਦੀ ਰਾਤ ਵਾਂਗ ਵਰਤ ਰਿਹਾ ਹੈ, ਮੈਂ ਸੰਸਾਰ ਵਿਖੇ ਸੱਚ ਨੂੰ ਲੱਭਣ ਲਈ ਚੜਿਆ ਹਾਂ। ਪਾਪ ਗਿਰਾਸੀ ਪਿਰਥਮੀ ਧੌਲ ਖੜਾ ਧਰ ਹੇਠ ਪੁਕਾਰਾ। ਪਾਪ ਨੇ ਧਰਤੀ ਗ੍ਰਸ ਲਈ ਹੈ, ਭਾਵ ਕਿ ਧਰਤੀ ਤੇ ਇੰਨੇ ਪਾਪ ਹੋ ਗਏ ਨੇ, ਧਰਤੀ ਢੱਕੀ ਗਈ ਹੈ ਤੇ ਧਰਮ ਧਵਲ ਧਰਤੀ ਦੇ ਹੇਠ ਖੜੋਤਾ ਰੋ ਰਿਹਾ ਹੈ। ਸਿੱਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਸਿੱਧ ਤਾਂ ਪਹਾੜਾਂ ਵਿਖੇ ਲੋਕ ਬੈਠੇ ਹਨ ਤੇ ਜਗਤ ਦੀ ਮੁਕਤ ਕੌਣ ਕਰੇਗਾ? ਜੋਗੀ ਗਿਆਨ ਵਿਹੂਣਿਆ ਨਿਸ ਦਿਨ ਅੰਗ ਲਗਾਏ ਛਾਰਾ। ਸੰਗਤ ਜੀ, ਨਾਲ ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਨਾਲ ਅਰਥ ਵੀ ਆਪਾਂ ਸਰਵਣ ਕਰ ਰਹੇ ਹਾਂ। ਜੋਗੀ ਲੋਕ ਗਿਆਨ ਤੋਂ ਖਾਲੀ ਰਾਤ ਦਿਨ ਸਰੀਰ ਪੁਰ ਸਵਾਹ ਮਲ ਛੱਡਦੇ ਸਨ। ਭਾਵ ਉਹ ਜੋਗੀ ਜੋ ਦੇਸ਼ ਵਿੱਚ ਫਿਰ ਰਹੇ ਸਨ। ਬਾਝ ਗੁਰੂ ਡੁੱਬਾ ਜਗ ਸਾਰਾ, ਗੁਰੂ ਤੋਂ ਬਿਨਾਂ ਸਾਰਾ ਜਗਤ ਕਹਿੰਦੇ ਡੁੱਬ ਰਿਹਾ ਹੈ। ਕਲ ਆਈ ਕੁੱਤੇ ਮੋਹੀ ਖਾਜ ਹੋਆ ਮੁਰਦਾਰ ਗੁਸਾਈ। ਹੇ ਗੁਸਾਈ, ਕਲਯੁਗ ਦੀ ਸ੍ਰਿਸ਼ਟੀ ਕੁੱਤੇ ਮੂੰਹ ਹੋ ਗਈ ਹੈ। ਹੱਕ ਬੇਹੱਕ ਨਹੀਂ ਦੇਖੀਦਾ ਦੇਖਦੇ ਤੇ ਖਾਣਾ ਇਸ ਦਾ ਮੁਰਦਿਆਂ ਦੇ ਮਾਸ ਅਣਹੱਕ ਹੋ ਗਿਆ ਹੈ। ਭਾਵ ਆਪਣਾ ਨਹੀਂ ਖਾਂਦੇ, ਪਰਾਇਆ ਹੱਕ ਖਾਣ ਲੱਗ ਪਏ ਨੇ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਕਹਿੰਦੇ ਰਾਜੇ ਪਾਪ ਕਰਦੇ ਹਨ, ਵਾੜ ਜਿਹੜੀ ਖੇਤ ਦੀ ਰਾਖੀ ਸੀ ਉਲਟਾ ਖੇਤ ਨੂੰ ਖਾਂਦੀ ਹੈ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋ ਅਲਾਈ।
ਕਹਿੰਦੇ ਪਰਜਾ ਗਿਆਨ ਬਾਝ ਅੰਨੀ ਹੋ ਰਹੀ ਹੈ ਤੇ ਕੂੜ ਕੁਧਰਮ ਮੂੰਹੋਂ ਬੋਲਦੀ ਹੈ। ਚੇਲੇ ਸਾਜ ਵਜਾਏ ਦੇ ਨੱਚਣ ਗੁਰੂ ਬਹੁਤ ਬਿਧ ਭਾਈ। ਭਾਈ ਗੁਰਦਾਸ ਜੀ ਕਹਿ ਰਹੇ ਨੇ, ਕਹਿੰਦੇ ਚੇਲੇ ਛੈਣੇ ਆਦਿ ਸਾਜ਼ ਵਜਾਉਂਦੇ ਹਨ ਤੇ ਗੁਰੂ ਬਹੁਤ ਤਰ੍ਹਾਂ ਨਾਲ ਨੱਚਦੇ ਹਨ। ਤੇ ਹੇ ਭਾਈ, ਚੇਲੇ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀ ਤਨਾੜੇ ਜਾਈ। ਭਾਈ ਗੁਰਦਾਸ ਜੀ ਕਿੱਡਾ ਸੁੰਦਰ ਬਚਨ ਕਰ ਰਹੇ ਨੇ। ਕਹਿੰਦੇ ਸੇਵਕ ਘਰਾਂ ਵਿਖੇ ਬੈਠੇ ਰਹਿੰਦੇ ਹਨ, ਜਿਹੜੇ ਚੇਲੇ ਨੇ ਉਹ ਘਰਾਂ ਵਿੱਚ ਬੈਠੇ ਰਹਿੰਦੇ ਨੇ ਤੇ ਗੁਰੂ ਉੱਠ ਕੇ ਉਹਨਾਂ ਦੇ ਘਰੀ ਜਾਂਦੇ ਹਨ। ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੈ ਲੈ ਕੈ ਦਲਾਵਾਂ ਦੇ ਨਾਲ ਹੱਕ ਗਵਾਈ। ਕਾਜੀ ਵੱਢੀ ਖੋਰੀ ਹੋ ਗਏ ਨੇ, ਭਾ ਵੱਢੀ ਲੈਣ ਲੱਗ ਪਏ ਨੇ, ਵੱਢੀ ਲੈ ਕੇ ਪਰਾਇਆ ਹੱਕ ਗਵਾ ਦਿੰਦੇ ਹਨ। ਇਸਤਰੀ ਪੁਰਖੈ ਦਾਮ ਹਿਤ ਭਾਵੈ ਆਇਕ ਥਾਉ ਜਾਈ, ਭਾਵੈ ਦਲਾਵਾਂ ਦੇ ਨਾਲ। ਇਸਤਰੀ ਦਾ ਭਰਤੇ ਨਾਲ ਦਾਮ ਹਿੱਤ, ਪੈਸੇ ਦਾ ਪਿਆਰ ਹੋ ਗਿਆ ਹੈ ਤੇ ਥਾਂ ਕੁਥਾਂ ਭਾਵੇਂ ਕਿਤੇ ਜਾਵੇ ਆਵੇ। ਅੱਗੇ ਭਾਈ ਗੁਰਦਾਸ ਜੀ ਕਹਿੰਦੇ ਵਰਤਿਆ ਪਾਪ ਸਭਸ ਜਗ ਮਾਹੀ, ਸਾਰੇ ਜੱਗ ਵਿੱਚ ਪਾਪ ਦਾ ਵਰਤਾਰਾ ਹੋ ਰਿਹਾ ਹੈ। ਸੋ ਸੰਗਤ ਜੀ, ਚਾਲੀ ਤੀਹ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਲਾਈਵ ਸੰਥਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।